ਅਠਾਰਾਂ ਸਾਲ ਦਾ ਗੁਰਿੰਦਰਜੀਤ ਸਿੰਘ ਗਲੀ ਮੰਗਲ ਸਿੰਘ, ਸੱਚਖੰਡ ਰੋਡ, ਤਰਨਤਾਰਨ, ਪੰਜਾਬ ਦੇ ਵਿੱਚ ਰਹਿੰਦਾ ਸੀ। ਗੁਰਿੰਦਰਜੀਤ ਸਿੰਘ ਦੀ ਮਾਂ ਦਾ ਨਾਮ ਨਿਰਮਲ ਕੌਰ ਤੇ ਪਿਓ ਦਾ ਨਾਮ ਤਰਸੇਮ ਸਿੰਘ ਸੀ। ਤਰਸੇਮ ਸਿੰਘ ਡਾਕਖਾਨੇ ਦੇ ਵਿੱਚ ਨੌਕਰੀ ਕਰਦਾ ਸੀ। ਲੰਬੀ ਨੌਕਰੀ ਕਰਨ ਤੋਂ ਬਾਅਦ ਉਹ ਹੁਣ ਰਿਟਾਇਰ ਹੋ ਚੁੱਕਿਆ ਸੀ। ਤਰਸੇਮ ਸਿੰਘ ਦੇ ਤਿੰਨ ਮੁੰਡੇ ਸਨ। ਜਿਹੜਾ ਸਭ ਤੋਂ ਛੋਟਾ ਮੁੰਡਾ ਸੀ, ਇਹਦਾ ਨਾਮ ਸੀ ਗੁਰਿੰਦਰਜੀਤ ਸਿੰਘ ਉਰਫ ਗੀਤਾ। ਇਹ ਇੱਕ ਠੇਕੇਦਾਰ ਸੀ। ਗੁਰਿੰਦਰ ਦੇ ਘਰ ਦੇ ਸਾਹਮਣੇ ਹੀ ਹਿੰਮਤ ਸਿੰਘ ਦਾ ਘਰ ਸੀ। ਹਿੰਮਤ ਸਿੰਘ ਗੁਰਿੰਦਰ ਸਿੰਘ ਦਾ ਜਿਗਰੀ ਦੋਸਤ ਸੀ। ਹਿੰਮਤ ਸਿੰਘ ਦਾ ਪਿਤਾ ਇੱਕ ਬਹੁਤ ਵੱਡਾ ਜ਼ਿਮੀਂਦਾਰ ਸੀ। ਇਹਨਾਂ ਦਾ ਖੇਤੀਬਾੜੀ ਦਾ ਹੀ ਕੰਮ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਹਿੰਮਤ ਸਿੰਘ ਦਾ ਵਿਆਹ ਹੁੰਦਾ ਹੈ। ਇਹਦੀ ਬਰਾਤ ਅੰਮ੍ਰਿਤਸਰ ਦੇ ਸ਼ੇਰੋ ਪਿੰਡ ਦੇ ਵਿੱਚ ਜਾਂਦੀ ਹੈ। ਇਸ ਬਰਾਤ ਦੇ ਵਿੱਚ ਇਹਦਾ ਦੋਸਤ ਗੁਰਿੰਦਰਜੀਤ ਸਿੰਘ ਵੀ ਜਾਂਦਾ ਹੈ। ਗੁਰਿੰਦਰਜੀਤ ਸਿੰਘ ਲਾੜੇ ਦੇ ਨਾਲ-ਨਾਲ ਹੀ ਰਹਿੰਦਾ ਹੈ। ਕੁੜੀ ਵਾਲਿਆਂ ਦੇ ਵੱਲੋਂ ਗੁਰਿੰਦਰਜੀਤ ਦੇ ਨਾਲ ਕਾਫੀ ਵਾਕਫੀ ਹੋ ਗਈ ਸੀ। ਹਿੰਮਤ ਸਿੰਘ ਦਾ ਵਿਆਹ ਰਾਜ ਕੌਰ ਤੇ ਮਹਿਲ ਸਿੰਘ ਦੀ ਕੁੜੀ ਸੰਦੀਪ ਕੌਰ ਦੇ ਨਾਲ ਹੋਇਆ ਸੀ। ਸੰਦੀਪ ਕੌਰ ਦਾ ਇੱਕ ਭਰਾ ਸੀ, ਜਿਹਦਾ ਨਾਮ ਸੀ ਮਨਪ੍ਰੀਤ ਸਿੰਘ ਉਰਫ ਸੰਨੀ। ਹੁਣ ਇਹ ਜਿਹੜੀ ਵਹੁਟੀ ਸੀ ਹਿੰਮਤ ਸਿੰਘ ਦੀ, ਸੰਦੀਪ, ਇਹ ਚੰਗੀ ਤਰ੍ਹਾਂ ਗੁਰਿੰਦਰਜੀਤ ਨੂੰ ਜਾਣ ਗਈ ਸੀ। ਗੁਰਿੰਦਰਜੀਤ ਦਾ ਹਿੰਮਤ ਦੇ ਵਿਆਹ ਤੋਂ ਪਹਿਲਾਂ ਵੀ ਇਹਨਾਂ ਦੇ ਘਰ ਦੇ ਵਿੱਚ ਕਾਫੀ ਆਣਾ ਜਾਣਾ ਸੀ ਤੇ ਹੁਣ ਹਿੰਮਤ ਦਾ ਵਿਆਹ ਹੋ ਚੁੱਕਿਆ ਸੀ ਤੇ ਇਸ ਤੋਂ ਬਾਅਦ ਵੀ ਇਹਦਾ ਇਹਨਾਂ ਦੇ ਘਰ ਆਣਾ ਜਾਣਾ ਲੱਗਿਆ ਹੀ ਰਹਿੰਦਾ ਸੀ। ਗੁਰਿੰਦਰਜੀਤ ਨੇ ਸੰਦੀਪ ਦੇ ਨਾਲ ਆਪਣਾ ਭਾਬੀ ਦਿਓਰ ਵਾਲਾ ਰਿਸ਼ਤਾ ਜੋੜ ਲਿਆ ਸੀ। ਇਹਨਾਂ ਦੇ ਵਿੱਚ ਦਿਓਰ ਭਰਜਾਈ ਵਾਲਾ ਹਸੀ ਮਜ਼ਾਕ ਵੀ ਹੋਣਾ ਸ਼ੁਰੂ ਹੋ ਗਿਆ ਸੀ। ਹੁਣ ਹਿੰਮਤ ਤੇ ਸੰਦੀਪ ਦੇ ਵਿਆਹ ਨੂੰ ਦੋ ਸਾਲ ਬੀਤ ਜਾਂਦੇ ਨੇ ਤੇ ਇਹਨਾਂ ਦੇ ਘਰ ਦੇ ਵਿੱਚ ਇੱਕ ਕੁੜੀ ਦਾ ਜਨਮ ਹੁੰਦਾ ਹੈ। ਹੁਣ ਗੁਰਿੰਦਰਜੀਤ ਇਹਨਾਂ ਦੇ ਘਰ ਇਹਨਾਂ ਦੀ ਕੁੜੀ ਨੂੰ ਖਿਡਾਉਣ ਵਾਸਤੇ ਅਕਸਰ ਹੀ ਆ ਜਾਂਦਾ ਸੀ। ਇਹ ਗੁਰਿੰਦਰਜੀਤ ਸੰਦੀਪ ਦੇ ਲਾਗੇ ਸਾਫ਼ ਮਨ ਦੇ ਨਾਲ ਬੈਠਦਾ ਸੀ, ਪਰ ਜਿਹੜੀ ਸੰਦੀਪ ਸੀ, ਇਹਦੇ ਮਨ ਦੇ ਵਿੱਚ ਗੁਰਿੰਦਰਜੀਤ ਦੇ ਲਈ ਕੁਝ ਖਾਸ ਹੀ ਥਾਂ ਬਣਦੀ ਜਾ ਰਹੀ ਸੀ। ਹਿੰਮਤ ਸਿੰਘ ਨੇ ਸੰਦੀਪ ਦੇ ਨਾਲ ਵਿਆਹ ਤੇ ਕਰਾ ਲਿਆ ਸੀ, ਇੱਕ ਬੱਚੇ ਦਾ ਬਾਪ ਵੀ ਇਹ ਬਣ ਗਿਆ ਸੀ, ਪਰ ਹੁਣ ਉਹ ਖੇਤੀਬਾੜੀ ਆਪਣੇ ਕੰਮਾਂ ਦੇ ਵਿੱਚ ਇਸ ਤਰ੍ਹਾਂ ਉਲਝ ਗਿਆ ਸੀ ਕਿ ਉਹ ਬਿਲਕੁਲ ਵੀ ਸੰਦੀਪ ਨੂੰ ਟਾਈਮ ਨਹੀਂ ਦੇ ਪਾਉਂਦਾ ਸੀ। ਤੇ ਸੰਦੀਪ ਜਦੋਂ ਕੁਵਾਰੀ ਸੀ ਤਾਂ ਇਹ ਸੋਚਦੀ ਸੀ ਕਿ ਉਹਦਾ ਘਰ ਵਾਲਾ ਇਹੋ ਜਿਹਾ ਹੋਵੇ ਕਿ ਉਹਦੀ ਰੂਹ ਨੂੰ ਪਿਆਰ ਕਰੇ। ਉਹਦਾ ਇੱਕੋ ਸੁਪਨਾ ਸੀ ਕਿ ਉਹਨੂੰ ਇੱਕ ਪਿਆਰ ਕਰਨ ਵਾਲਾ ਬੰਦਾ ਮਿਲੇ, ਪਰ ਸ਼ਾਇਦ ਹਿੰਮਤ ਤੋਂ ਉਹਨੂੰ ਉਹ ਰੂਹ ਵਾਲਾ ਪਿਆਰ ਨਹੀਂ ਮਿਲ ਰਿਹਾ ਸੀ ਜਿਸ ਦੀ ਉਹ ਭਾਲ ਕਰ ਰਹੀ ਸੀ। ਸੰਦੀਪ ਹਮੇਸ਼ਾ ਇਹੀ ਚਾਹੁੰਦੀ ਸੀ ਕਿ ਉਹਦਾ ਪਤੀ ਉਹਦੇ ਕੋਲ ਆਵੇ, ਉਹਦੀਆਂ ਨਿੱਕੀਆਂ-ਨਿੱਕੀਆਂ ਜ਼ਰੂਰਤਾਂ ਪੂਰੀਆਂ ਕਰੇ, ਉਹਦੇ ਨਾਲ ਹਾਸੀ ਮਜ਼ਾਕ ਕਰੇ, ਪਰ ਹਿੰਮਤ ਇਹੋ ਜਿਹਾ ਬਿਲਕੁਲ ਵੀ ਬੰਦਾ ਨਹੀਂ ਸੀ। ਉਹ ਜਦੋਂ ਵੀ ਉਹਦੇ ਕੋਲ ਆਉਂਦਾ ਸੀ ਤਾਂ ਸਿਰਫ ਆਪਣੀ ਜਿਸਮਾਨੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਆਉਂਦਾ ਸੀ। ਹੁਣ ਇਸੇ ਵਜ੍ਹਾ ਨੂੰ ਲੈ ਕੇ ਸੰਦੀਪ ਦਾ ਮਨ ਭਟਕਣਾ ਸ਼ੁਰੂ ਹੋ ਗਿਆ ਸੀ। ਸੰਦੀਪ ਨੂੰ ਇਹ ਸਾਰਾ ਕੁਝ ਗੁਰਿੰਦਰਜੀਤ ਦੇ ਵਿੱਚੋਂ ਦਿਖਣਾ ਸ਼ੁਰੂ ਹੋ ਗਿਆ ਸੀ। ਉਹਨੂੰ ਲੱਗ ਰਿਹਾ ਸੀ ਕਿ ਉਹਦੀ ਇਹ ਜ਼ਰੂਰਤ ਗੁਰਿੰਦਰਜੀਤ ਸਿੰਘ ਹੀ ਪੂਰਾ ਕਰ ਸਕਦਾ ਹੈ। ਹੁਣ ਇਹਨੇ ਇੱਕ ਜਾਲ ਬੁਣਨਾ ਸ਼ੁਰੂ ਕਰ ਦਿੱਤਾ ਸੀ। ਇਹੀ ਜਾਲ ਉਹ ਗੁਰਿੰਦਰਜੀਤ ਦੇ ਉੱਤੇ ਪਾਣਾ ਸ਼ੁਰੂ ਕਰ ਦਿੰਦੀ ਹੈ। ਗੁਰਿੰਦਰਜੀਤ ਜਦੋਂ ਵੀ ਇਹਨਾਂ ਦੇ ਘਰ ਦੇ ਵਿੱਚ ਆਂਦਾ ਸੀ ਤਾਂ ਇਹ ਹੁਣ ਉਹਦੇ ਨਾਲ ਡਬਲ ਮੀਨਿੰਗ ਵਾਲੀਆਂ ਗੱਲਾਂ ਕਰਦੀ ਸੀ।
ਹੌਲੀ-ਹੌਲੀ ਗੁਰਿੰਦਰਜੀਤ ਵੀ ਸਮਝ ਚੁੱਕਿਆ ਸੀ ਕਿ ਸੰਦੀਪ ਉਹਦੇ ਕੋਲੋਂ ਕੀ ਚਾਹੁੰਦੀ ਸੀ, ਕਿਉਂਕਿ ਗੁਰਿੰਦਰ ਵੀ ਅਠਾਰਾਂ ਸਾਲ ਦਾ ਹੋ ਚੁੱਕਿਆ ਸੀ ਤੇ ਇਹਦਾ ਮਨ ਵੀ ਸੰਦੀਪ ਵੱਲ ਆਕਰਸ਼ਿਤ ਹੋਣ ਲੱਗ ਪਿਆ ਸੀ। ਹੁਣ ਗੁਰਿੰਦਰਜੀਤ ਦਾ ਆਣਾ ਜਾਣਾ ਸੰਦੀਪ ਦੇ ਘਰ ਹੋਰ ਵੀ ਜ਼ਿਆਦਾ ਸ਼ੁਰੂ ਹੋ ਗਿਆ ਸੀ। ਹਿੰਮਤ ਸਿੰਘ ਨੂੰ ਕੁਝ ਪਤਾ ਨਹੀਂ ਸੀ ਕਿ ਉਹਦੀ ਪਿੱਠ ਦੇ ਪਿੱਛੇ ਕੀ ਹੋ ਰਿਹਾ ਸੀ। ਇਹਨਾਂ ਦੀਆਂ ਇਹ ਗੱਲਾਂ ਬਾਤਾਂ ਹੁਣ ਫੋਨ ਦੇ ਵਿੱਚ ਵੀ ਸ਼ੁਰੂ ਹੋ ਗਈਆਂ ਸਨ। ਸੰਦੀਪ ਹਮੇਸ਼ਾ ਗੁਰਿੰਦਰਜੀਤ ਨੂੰ ਫੋਨ ਦੇ ਉੱਤੇ ਇਹਦੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਤੇ ਗੁਰਿੰਦਰਜੀਤ ਵੀ ਇਹਦੀਆਂ ਮਿੱਠੀਆਂ-ਮਿੱਠੀਆਂ ਗੱਲਾਂ ਦਾ ਆਦੀ ਹੋ ਗਿਆ ਸੀ। ਹੁਣ ਇਹਨਾਂ ਦੀਆਂ ਗੱਲਾਂ ਬਾਤਾਂ ਇੰਨੀਆਂ ਵੱਧ ਚੁੱਕੀਆਂ ਸਨ ਕਿ ਸੰਦੀਪ ਨੇ ਆਪਣੇ ਦਿਲ ਦੀ ਗੱਲ ਗੁਰਿੰਦਰ ਨੂੰ ਦੱਸ ਦਿੱਤੀ ਕਿ ਉਹ ਉਹਦੇ ਤੋਂ ਕੀ ਚਾਹੁੰਦੀ ਸੀ। ਗੁਰਿੰਦਰਜੀਤ ਨੇ ਵੀ ਮੌਕਾ ਪਾ ਕੇ ਜਦੋਂ ਹਿੰਮਤ ਘਰ ਨਹੀਂ ਹੋਇਆ ਤਾਂ ਇਹਨੇ ਵੀ ਸੰਦੀਪ ਦੀ ਚਾਹਤ ਨੂੰ ਪੂਰਾ ਕਰ ਦਿੱਤਾ। ਇਹਨਾਂ ਦੇ ਇੱਕ ਦਿਨ ਦੇ ਮਿਲਾਪ ਨੇ ਦੋਨਾਂ ਦੀ ਸੰਗ ਨੂੰ ਖਤਮ ਕਰ ਦਿੱਤਾ। ਇਸ ਦਿਨ ਤੋਂ ਬਾਅਦ ਇਹਨਾਂ ਨੂੰ ਜਦੋਂ ਮੌਕਾ ਮਿਲਦਾ, ਇਹ ਹੁਣ ਇੱਕ ਦੂਸਰੇ ਦੇ ਨਾਲ ਪਿਆਰ ਦੀਆਂ ਪੀਂਘਾਂ ਦੇ ਵਿੱਚ ਝੂਟਾ ਲੈ ਲੈਂਦੇ। ਗੁਰਿੰਦਰਜੀਤ ਸਿੰਘ ਦੇ ਉੱਤੇ ਸੰਦੀਪ ਪੂਰੀ ਤਰ੍ਹਾਂ ਹਾਵੀ ਹੋ ਚੁੱਕੀ ਸੀ। ਗੁਰਿੰਦਰਜੀਤ ਪੂਰੀ ਤਰ੍ਹਾਂ ਭੁੱਲ ਚੁੱਕਿਆ ਸੀ ਕਿ ਇਹ ਉਹਦੇ ਜਿਗਰੀ ਦੋਸਤ ਦੀ ਪਤਨੀ ਹੈ, ਜਿਹਨੂੰ ਉਹ ਕਦੀ ਭਾਬੀ ਕਹਿੰਦਾ ਸੀ, ਜਿਹਦੇ ਨਾਲ ਉਹ ਹੁਣ ਮੂੰਹ ਕਾਲਾ ਕਰ ਰਿਹਾ ਸੀ। ਇਹਨੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਜਦੋਂ ਉਹਦੇ ਜਿਗਰੀ ਦੋਸਤ ਹਿੰਮਤ ਸਿੰਘ ਨੂੰ ਪਤਾ ਚੱਲੇਗਾ ਤੇ ਉਹਦੇ ਤੇ ਕੀ ਬੀਤੇਗੀ। ਇਹਨਾਂ ਦੇ ਬਚਪਨ ਦੀ ਦੋਸਤੀ ਇੱਕ ਮਿੰਟ 'ਚ ਤਬਾਹ ਹੋ ਜਾਵੇਗੀ। ਪਰ ਕਹਿੰਦੇ ਨੇ ਕਿ ਜਿਹਦੇ ਉੱਤੇ ਇਹੋ ਜਿਹੇ ਨਜਾਇਜ਼ ਰਿਸ਼ਤਿਆਂ ਦਾ ਭੂਤ ਸਵਾਰ ਹੋ ਜਾਵੇ, ਉਹ ਫਿਰ ਕਿਸੇ ਦੀ ਨਹੀਂ ਸੁਣਦਾ ਤੇ ਉਹਨੂੰ ਕੁਝ ਨਹੀਂ ਅੱਗੇ ਪਿੱਛੇ ਦਿਖਦਾ। ਤੇ ਇਸੇ ਤਰ੍ਹਾਂ ਹੀ ਹੁਣ ਸੰਦੀਪ ਤੇ ਗੁਰਿੰਦਰਜੀਤ ਦੇ ਨਾਲ ਵੀ ਹੋ ਰਿਹਾ ਸੀ। ਛੇ ਮਹੀਨੇ ਤੱਕ ਇਹਨਾਂ ਦੋਨਾਂ ਦੇ ਇਸੇ ਤਰ੍ਹਾਂ ਹੀ ਰਿਸ਼ਤੇ ਬਣਦੇ ਰਹੇ। ਛੇ ਮਹੀਨੇ ਬਾਅਦ ਗੁਰਿੰਦਰਜੀਤ ਦਾ ਸਿੰਗਾਪੁਰ ਦਾ ਵੀਜ਼ਾ ਆ ਜਾਂਦਾ ਹੈ, ਕਿਉਂਕਿ ਇਹਨੇ ਪਹਿਲਾਂ ਤੋਂ ਹੀ ਅਪਲਾਈ ਕੀਤਾ ਹੋਇਆ ਸੀ। ਇਹ ਹੁਣ ਕਹਿੰਦਾ ਹੈ ਕਿ ਇਹਨੇ ਸਿੰਗਾਪੁਰ ਦੇ ਵਿੱਚ ਜਾਣਾ ਹੈ। ਸੰਦੀਪ ਇਹਨੂੰ ਬਾਰ-ਬਾਰ ਮਨਾ ਕਰ ਰਹੀ ਸੀ, ਕਿਉਂਕਿ ਇਹ ਕਹਿੰਦੀ ਸੀ ਕਿ ਮੇਰੇ ਤੋਂ ਬਿਨਾਂ ਤੇਰਾ ਦਿਲ ਉੱਥੇ ਨਹੀਂ ਲੱਗੇਗਾ, ਤੇ ਨਾਲੇ ਇਹ ਵੀ ਕਹਿੰਦੀ ਸੀ ਕਿ ਤੈਨੂੰ ਕਿਹੜਾ ਪੈਸੇ ਦੀ ਕਮੀ ਹੈ। ਗੁਰਿੰਦਰਜੀਤ ਇਹਦੀ ਇੱਕ ਨਹੀਂ ਸੁਣਦਾ ਤੇ ਸਿੰਗਾਪੁਰ ਚਲਾ ਜਾਂਦਾ ਹੈ। ਪਰ ਜਿਸ ਤਰ੍ਹਾਂ ਹੀ ਸੰਦੀਪ ਨੇ ਕਿਹਾ ਸੀ ਕਿ ਤੇਰਾ ਉੱਥੇ ਜਾ ਕੇ ਦਿਲ ਨਹੀਂ ਲੱਗਣਾ, ਕੁਝ ਇਸੇ ਤਰ੍ਹਾਂ ਹੀ ਇਹਦੇ ਨਾਲ ਹੋਣਾ ਸ਼ੁਰੂ ਹੋ ਗਿਆ ਸੀ। ਛੇ ਸੱਤ ਮਹੀਨੇ ਬੀਤਦੇ ਨੇ, ਪਰ ਇਹਨੇ ਛੇ ਸੱਤ ਮਹੀਨੇ ਬੜੇ ਹੀ ਔਖੇ ਤਰੀਕੇ ਦੇ ਨਾਲ ਇੱਥੇ ਬਿਤਾਏ ਸਨ। ਇੱਧਰੋਂ ਸੰਦੀਪ ਵੀ ਇਹਨੂੰ ਬਾਰ-ਬਾਰ ਫੋਨ ਕਰਦੀ ਸੀ ਕਿ ਤੂੰ ਵਾਪਸ ਆ ਜਾ, ਤੇ ਆਖਿਰਕਾਰ ਗੁਰਿੰਦਰਜੀਤ ਇਹਦੀ ਗੱਲ ਮੰਨਦਾ ਹੈ ਤੇ ਇਹ ਹੁਣ ਸਿੰਗਾਪੁਰ ਤੋਂ ਫਿਰ ਵਾਪਸ ਇੰਡੀਆ ਦੇ ਵਿੱਚ ਆ ਜਾਂਦਾ ਹੈ। ਹੁਣ ਲਗਭਗ ਇੱਕ ਸਾਲ ਤੋਂ ਵੀ ਜ਼ਿਆਦਾ ਟਾਈਮ ਹੋ ਚੁੱਕਿਆ ਸੀ ਸੰਦੀਪ ਤੇ ਗੁਰਿੰਦਰਜੀਤ ਨੂੰ ਆਪਸ ਦੇ ਵਿੱਚ ਮਿਲੇ ਹੋਏ। ਇਹ ਇੱਕ ਦੂਜੇ ਨੂੰ ਮਿਲਣ ਦੇ ਲਈ ਤੜਫ ਰਹੇ ਸਨ ਤੇ ਇਸੇ ਹੀ ਚਾਹਤ ਨੂੰ ਪੂਰਾ ਕਰਨ ਦੇ ਲਈ ਜਦੋਂ ਇਹਨਾਂ ਨੇ ਇੱਕ ਦੂਸਰੇ ਨੂੰ ਮਿਲਣਾ ਸ਼ੁਰੂ ਕੀਤਾ ਤਾਂ ਇਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਸਾਵਧਾਨੀ ਨਹੀਂ ਵਰਤੀ। ਇਹਨਾਂ ਦੇ ਸਬੰਧਾਂ ਦਾ ਪਤਾ ਹੁਣ ਹਿੰਮਤ ਸਿੰਘ ਨੂੰ ਲੱਗ ਗਿਆ ਸੀ। ਹਿੰਮਤ ਸਿੰਘ ਨੂੰ ਇਹ ਗੱਲ ਦਾ ਪਤਾ ਲੱਗਾ ਕਿ ਉਹਦਾ ਜਿਗਰੀ ਦੋਸਤ ਹੀ ਗੁਰਿੰਦਰਜੀਤ ਉਹਦੇ ਘਰ ਨੂੰ ਬਰਬਾਦ ਕਰ ਰਿਹਾ ਹੈ ਤੇ ਇਹ ਗੁੱਸੇ ਦੇ ਨਾਲ ਪਾਗਲ ਹੋ ਜਾਂਦਾ ਹੈ। ਹਿੰਮਤ ਇਹ ਸਾਰੀ ਗੱਲਬਾਤ ਆਪਣੇ ਸਾਲੇ ਸੰਨੀ ਦੇ ਨਾਲ ਕਰਦਾ ਹੈ। ਹੁਣ ਸੰਨੀ ਇਹ ਸਾਰੀ ਗੱਲਬਾਤ ਆਪਣੀ ਮਾਂ ਰਾਜਕੌਰ ਨੂੰ ਵੀ ਦੱਸ ਦਿੰਦਾ ਹੈ, ਯਾਨੀ ਕਿ ਸੰਦੀਪ ਦੇ ਘਰ ਵੀ ਸਾਰਾ ਕੁਝ ਪਤਾ ਚੱਲ ਚੁੱਕਿਆ ਸੀ। ਹੁਣ ਇਹਨਾਂ ਤਿੰਨਾਂ ਨੇ ਮਿਲ ਕੇ ਇੱਕ ਪਲਾਨ ਬਣਾ ਲਿਆ। ਉਨੱਤੀ ਦਸੰਬਰ ਦੋ ਹਜ਼ਾਰ ਉੱਨੀ ਦਾ ਦਿਨ ਸੀ। ਗੁਰਿੰਦਰਜੀਤ ਨੇ ਆਪਣੇ ਪਿਓ ਨੂੰ ਕਿਹਾ ਕਿ ਉਹ ਆਪਣੇ ਕੋਈ ਰਿਸ਼ਤੇਦਾਰ ਜੋ ਕਿ ਨੌਸ਼ਹਿਰਾ ਪੰਨੂਆਂ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ, ਇਸ ਪਿੰਡ ਦੇ ਵਿੱਚ ਉਹ ਜਾ ਰਿਹਾ ਹੈ।
ਪਰ ਥੋੜੀ ਦੇਰ ਬਾਅਦ ਹੀ ਗੁਰਿੰਦਰਜੀਤ ਦੇ ਪਿਤਾ ਨੂੰ ਫੋਨ ਆਇਆ ਕਿ ਸ਼ੇਰੋ ਪਿੰਡ ਦੇ ਵਿੱਚ ਸੰਨੀ ਦੇ ਘਰ ਦੇ ਵਿੱਚ ਗੁਰਿੰਦਰਜੀਤ ਦੀ ਲਾਸ਼ ਪਈ ਹੋਈ ਹੈ, ਕਿਸੇ ਨੇ ਉਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਹੈ। ਦੱਸਣ ਵਾਲੇ ਨੇ ਇਹ ਵੀ ਦੱਸਿਆ ਕਿ ਉਹਦੀ ਲਾਸ਼ ਵਿਹੜੇ ਦੇ ਵਿੱਚ ਪਈ ਹੋਈ ਹੈ ਤੇ ਘਰੋਂ ਸਾਰੇ ਭੱਜ ਚੁੱਕੇ ਨੇ। ਤਰਸੇਮ ਸਿੰਘ ਆਪਣੇ ਦੂਸਰੇ ਮੁੰਡੇ ਨੂੰ ਨਾਲ ਲੈਂਦਾ ਹੈ ਤੇ ਸਿੱਧਾ ਹੀ ਸ਼ੇਰੋ ਪਿੰਡ ਦੇ ਵਿੱਚ ਜਾਂਦਾ ਹੈ। ਸੰਨੀ ਦੇ ਘਰ ਸਾਹਮਣੇ ਲੋਕਾਂ ਦੀ ਭੀੜ ਇਕੱਠੀ ਸੀ। ਗੁਰਿੰਦਰਜੀਤ ਨੂੰ ਕਿਸੇ ਨੇ ਮਾਰ ਦਿੱਤਾ ਸੀ। ਤਰਸੇਮ ਸਿੰਘ ਨੇ ਲਾਗੇ ਦੇ ਥਾਣੇ ਦੇ ਵਿੱਚ ਸੂਚਨਾ ਦਿੱਤੀ। ਸੂਚਨਾ ਮਿਲਦਿਆਂ ਸਾਰ ਹੀ ਥਾਣਾ ਦੇ ਇੰਚਾਰਜ ਲਖਬੀਰ ਸਿੰਘ ਮੌਕੇ ਤੇ ਪਹੁੰਚਦੇ ਨੇ। ਪੁਲਿਸ ਨੇ ਜਦੋਂ ਇਹਦੀ ਜਾਂਚ ਸ਼ੁਰੂ ਕੀਤੀ ਤਾਂ ਸੰਦੀਪ ਤੇ ਗੁਰਿੰਦਰਜੀਤ ਦੇ ਨਜਾਇਜ਼ ਸਬੰਧਾਂ ਦਾ ਪੁਲਿਸ ਨੂੰ ਪਤਾ ਲੱਗ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਇਹ ਸ਼ੱਕ ਹੋਇਆ ਕਿ ਸ਼ਾਇਦ ਹਿੰਮਤ ਸਿੰਘ ਨੇ ਹੀ ਇਹਦਾ ਕਤਲ ਕੀਤਾ ਹੋਵੇਗਾ। ਹੁਣ ਥਾਣਾ ਇੰਚਾਰਜ ਨੇ ਤਿੰਨ ਸੌ ਦੋ ਦਾ ਪਰਚਾ ਕੱਟ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਪਰ ਅਗਲੇ ਹੀ ਦਿਨ ਰਾਜ ਕੌਰ ਤੇ ਸੰਦੀਪ ਕੌਰ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਦੋਨਾਂ ਕੋਲੋਂ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਦੋਨਾਂ ਨੇ ਹੀ ਕਬੂਲ ਕਰ ਲਿਆ ਕਿ ਉਹਨਾਂ ਨੇ ਹੀ ਗੁਰਿੰਦਰਜੀਤ ਦਾ ਕਤਲ ਇੱਜ਼ਤ ਦਾ ਬਦਲਾ ਲੈਣ ਵਾਸਤੇ ਕੀਤਾ ਹੈ। ਸੰਦੀਪ ਤੇ ਗੁਰਿੰਦਰਜੀਤ ਦੇ ਜਦੋਂ ਸਬੰਧਾਂ ਦਾ ਇਹਦੇ ਘਰ ਵਾਲਿਆਂ ਨੂੰ ਪਤਾ ਲੱਗ ਚੁੱਕਿਆ ਸੀ ਤਾਂ ਇਹ ਬੜੇ ਗੁੱਸੇ ਦੇ ਵਿੱਚ ਆ ਗਏ ਸਨ। ਹੁਣ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇੱਕ ਪਲਾਨ ਬਣਾ ਲਿਆ ਸੀ ਕਿ ਉਹ ਗੁਰਿੰਦਰਜੀਤ ਨੂੰ ਨਹੀਂ ਛੱਡਣਗੇ। ਇਸ ਪਲਾਨ ਦੇ ਵਿੱਚ ਇਹਨਾਂ ਨੇ ਸੰਦੀਪ ਨੂੰ ਵੀ ਮਿਲਾ ਲਿਆ ਸੀ। ਹੁਣ ਸੰਦੀਪ ਨੇ ਫੋਨ ਕਰਕੇ ਗੁਰਿੰਦਰਜੀਤ ਨੂੰ ਸੱਦਿਆ ਸੀ ਕਿ ਉਹ ਆਪਣੇ ਪਿੰਡ ਦੇ ਵਿੱਚ ਹੈ ਤੇ ਉੱਥੇ ਆ ਕੇ ਉਹਨੂੰ ਮਿਲੇ। ਤੇ ਕਹਿੰਦੇ ਨੇ ਕਿ ਜਦੋਂ ਕੋਈ ਮਸ਼ੂਕ ਆਪਣੇ ਆਸ਼ਿਕ ਨੂੰ ਬੁਲਾਵੇ ਤੇ ਇਦਾਂ ਹੋ ਨਹੀਂ ਸਕਦਾ ਕਿ ਉਹ ਉੱਥੇ ਨਹੀਂ ਜਾਵੇਗਾ। ਤੇ ਇਹ ਹੁਣ ਗੁਰਿੰਦਰਜੀਤ ਆਪਣੇ ਘਰ ਦੇ ਵਿੱਚ ਇਹ ਕਹਿੰਦਾ ਹੈ ਕਿ ਉਹ ਨੌਸ਼ਹਿਰਾ ਪੰਨੂਆਂ ਜਾ ਰਿਹਾ ਹੈ, ਪਰ ਸੱਚ ਵਿੱਚ ਉਹ ਸੰਦੀਪ ਨੂੰ ਮਿਲਣ ਵਾਸਤੇ ਉਹਦੇ ਪੇਕੇ ਪਿੰਡ ਸ਼ਹਿਰੋਂ ਪਿੰਡ ਦੇ ਵਿੱਚ ਜਾ ਰਿਹਾ ਸੀ। ਇਹ ਹੁਣ ਜਿਸ ਤਰ੍ਹਾਂ ਹੀ ਇਹਨਾਂ ਦੇ ਘਰ ਦੇ ਵਿੱਚ ਜਾਂਦਾ ਹੈ ਤੇ ਇਹਦੇ ਘਰ ਵਾਲੇ ਬਾਹਰੋਂ ਕੁੰਡਾ ਲਾ ਲੈਂਦੇ ਨੇ ਇਹਨੂੰ ਅੰਦਰ ਵਾੜ ਕੇ, ਤੇ ਇਹ ਫਿਰ ਇਹਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦੇ ਨੇ। ਕਹਿੰਦੇ ਨੇ ਕਿ ਇਹਨੂੰ ਚੁੰਨੀ ਦੇ ਨਾਲ ਇਹਦਾ ਗਲਾ ਘੋਟਿਆ ਗਿਆ ਸੀ ਤੇ ਜਿਸ ਤੋਂ ਬਾਅਦ ਇਹਨੂੰ ਕਰੰਟ ਵੀ ਲਾਇਆ ਗਿਆ ਸੀ। ਜਦੋਂ ਇਹ ਮਰ ਗਿਆ ਤਾਂ ਇੱਥੋਂ ਪੂਰਾ ਪਰਿਵਾਰ ਘਰੋਂ ਭੱਜ ਗਿਆ ਸੀ। ਇੱਕ ਵਾਰੀ ਫਿਰ ਤੋਂ ਨਜਾਇਜ਼ ਰਿਸ਼ਤਿਆਂ ਦੇ ਚਲਦਿਆਂ ਇੱਕ ਹੱਸਦਾ ਵਸਦਾ ਘਰ ਬਰਬਾਦ ਹੋ ਗਿਆ ਤੇ ਕਿਸੇ ਦੇ ਜਵਾਨ ਪੁੱਤ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।